ਤੁਸੀਂ ਆਖੋਗੇ, ਇਹ ਕੀ ਗੱਲ ਹੋਈ ਜੀ ਵੀ ਹਰਿਮੰਦਰ ਸਾਹਿਬ ਦੀ ਸਭ ਤੋਂ ਵੱਧ ਮਹਿਮਾ ਹੈ, ਅੰਮ੍ਰਿਤ ਸਰੋਵਰ ਦੀ ਸਭ ਤੋਂ ਵੱਧ ਮਹਿਮਾ ਹੈ, ਗੁਰਦੁਆਰੇ ਤੇ ਕਈ ਨੇ। ਆਪੇ ਹੀ ਤੇ ਤੁਸੀਂ ਆਂਹਦੇ ਹੋ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਵੀ ਗੁਰਦੇਵ ਦੇ ਜਿੱਥੇ ਵੀ ਚਰਨ ਪੈ ਗਏ, ਉਹ ਜਗ੍ਹਾ ਮੁਕੱਦਸ ਹੈ, ਧੂੜੀ ਮਸਤਕ ਨੂੰ ਲਾਓ, ਜੀਵਨ ਸਫਲਾ ਹੁੰਦਾ ਹੈ। ਤੇ ਜਦੋਂ ਹਰ ਧਰਮਸ਼ਾਲਾ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਗਟ ਨੇ, ਤੇ ਹਰਿਮੰਦਰ ਸਾਹਿਬ ਦੀ ਮਹਿਮਾ ਕਿੱਦਾਂ ਵੱਧ ਹੋ ਗਈ? ਪਹਿਲਾ ਕਾਰਨ ਤੇ ਇਹ ਹੈ ਵੀ ਜਿੰਨੇ ਵੀ ਗੁਰਧਾਮ ਨੇ, ਤੁਹਾਡੇ ਮੇਰੇ ਵਰਗੇ ਸੇਵਾਦਾਰਾਂ ਬਣਾਏ ਨੇ। ਹਰਿਮੰਦਰ ਸਾਹਿਬ ਆਪਾਂ ਨਹੀਂ ਬਣਾਇਆ। ਬੱਧੋ ਪੁਰਖ ਵਿਧਾਤੇ, the architect of destiny, primal Lord in the form of Guru Ramdas, Guru Arjan. He is the designer of Harmandir Sahib. ਇੱਕ ਡਾਕਟਰ ਨੇ ਅਰਥ ਕੀਤੇ ਇਸ ਪੰਕਤੀ ਦੇ, ਉਹ ਕਹਿੰਦਾ ਹਰਿਮੰਦਰ ਦੀ ਮਹਿਮਾ ਤਾਂ ਵੱਧ ਹੈ ਸਾਰੇ ਗੁਰਸਥਾਨਾਂ ਤੀਰਥਾਂ ਨਾਲੋਂ, ਇਹ ਆਪ ਅਕਾਲ ਪੁਰਖ ਨੇ ਗੁਰੂ ਰਾਮਦਾਸ ਗੁਰੂ ਅਰਜਨ ਬਣ ਕੇ ਹੱਥੀਂ ਸਾਜਿਆ ਹੈ।